ਪੰਜਾਬ ਦੇ ਵਿੱਚ ਕਿਸਾਨ ਇੱਕ ਵਾਰ ਫਿਰ ਸੜਕਾਂ ਤੇ ਨੇ, ਤਾਂ ਇਸ ਵਾਰ ਮੁਜ਼ਾਹਰੇ ਜਿਹੜੇ ਨੇ ਉਹ ਸ਼ੰਭੂ ਦੇ ਬਾਰਡਰ ਤੇ ਨਹੀਂ ਬਲਕਿ Amritsar ਸਾਹਿਬ ਦੀ ਧਰਤੀ ਤੇ ਹੈ। ਤਾਂ ਮਸਲਾ ਜਿਹੜਾ ਹੈ ਇੱਕ ਚੁਣਾਵੀ ਰੈਲੀ ਨੂੰ ਲੈ ਕੇ ਹੋਏ ਵਿਵਾਦ ਤੋਂ ਬਾਅਦ ਜਿਹੜਾ ਹੈ ਇਸ ਵੇਲੇ ਕਿਸਾਨ ਗੁੱਸੇ 'ਚ ਨੇ ਤੇ ਇਸ ਵੇਲੇ ਸੜਕਾਂ ਤੇ ਉਤਰ ਆਏ ਨੇ। ਤਾਂ ਇੱਕ ਭਾਜਪਾ ਦੀ ਇੱਕ ਮੀਟਿੰਗ ਹੋ ਰਹੀ ਸੀ, ਉੱਥੇ ਵਿਵਾਦ ਹੁੰਦਾ ਹੈ ਤਾਂ ਉਸ ਤੋਂ ਬਾਅਦ ਕਿਸਾਨਾਂ 'ਚ ਰੋਸ ਪ੍ਰਦਰਸ਼ਨ। ਤੁਸੀਂ ਇਸ ਵੇਲੇ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਕਿਸਾਨ ਜਿਹੜੇ ਨੇ ਇਸ ਵੇਲੇ ਔਖੇ ਨੇ ਅਤੇ ਸਰਕਾਰੀ ਤੰਤਰ ਤੇ ਸਵਾਲ ਚੁੱਕ ਰਹੇ ਨੇ। ਤਾਂ ਕੱਲ Amritsar ਦੇ ਭਿੱਟੇਵੱਡ ਪਿੰਡ ਦੇ ਵਿੱਚ ਇੱਕ ਵਿਵਾਦ ਹੋਇਆ ਸੀ, ਜਿਸ ਨੂੰ ਲੈ ਕੇ ਜਿਹੜਾ ਹੈ ਹੁਣ ਕਿਸਾਨ ਜਿਹੜੇ ਨੇ ਉਹ ਧਰਨਾ ਮੁਜ਼ਾਹਰਾ ਕਰ ਰਹੇ ਨੇ ਤੇ ਪੁਲਿਸ ਦੇ ਅੱਗੇ ਆਪਣੀ ਮੰਗ ਰੱਖ ਰਹੇ ਨੇ। ਤਾਂ ਕਿਤੇ ਨਾ ਕਿਤੇ ਕਿਸਾਨਾਂ ਦਾ ਵਿਰੋਧ ਪ੍ਰਦਰਸ਼ਨ ਲਗਾਤਾਰ ਵੱਧਦਾ ਹੋਇਆ ਨਜ਼ਰ ਆ ਰਿਹਾ ਹੈ। ਤਾਂ ਇਸ ਵਿਰੋਧ ਪ੍ਰਦਰਸ਼ਨ ਦੀਆਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਹਜ਼ਾਰਾਂ ਦੀ ਤਾਦਾਦ 'ਚ ਕਿਸਾਨ ਜਿਹੜੇ ਨੇ ਇਸ ਵੇਲੇ ਧਰਨਾ ਪ੍ਰਦਰਸ਼ਨ ਕਰ ਰਹੇ ਨੇ ਔਰ ਮਾਰਚ ਕੱਢਦੇ ਨਜ਼ਰ ਆ ਰਹੇ ਨੇ। ਦਰਅਸਲ ਇੱਕ ਵਿਵਾਦ ਭਾਜਪਾ ਆਗੂਆਂ ਅਤੇ ਕਿਸਾਨਾਂ ਵਿਚਾਲੇ ਹੋਇਆ ਸੀ ਭਿੱਟੇਵੱਡ ਪਿੰਡ ਵਿਖੇ, ਜਿੱਥੇ ਕਿ ਉਸ ਤੋਂ ਬਾਅਦ ਕਿਸਾਨ ਜਿਹੜੇ ਨੇ ਉਹ ਗੁੱਸੇ 'ਚ ਨੇ, ਉਹਨਾਂ ਵੱਲੋਂ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਤਸਵੀਰਾਂ ਤੁਹਾਨੂੰ Amritsar ਤੋਂ ਸਾਂਝੀਆਂ ਕਰ ਰਿਹਾ ਲਗਾਤਾਰ। ਤੁਸੀਂ ਇਸ ਵੇਲੇ ਟੀਵੀ ਸਕਰੀਨ ਤੇ ਦੇਖ ਰਹੇ ਹੋ ਕਿ ਜਿਹਦੇ ਵਿੱਚ ਕਿਸਾਨ ਲਗਾਤਾਰ ਪ੍ਰੋਟੈਸਟ ਕਰਦੇ ਨਜ਼ਰ ਆ ਰਹੇ ਨੇ। ਤਾਂ ਸਰਕਾਰ ਦੇ ਖਿਲਾਫ ਵੱਡਾ ਰੋਸ ਪ੍ਰਦਰਸ਼ਨ ਦੀਆਂ ਤਸਵੀਰਾਂ ਤੁਸੀਂ ਆਪਣੀ ਟੀਵੀ ਸਕਰੀਨ ਤੇ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਕਿਸਾਨ ਅੱਗੇ ਵਧਦੇ ਨਜ਼ਰ ਆ ਰਹੇ ਨੇ। ਤਾਂ ਤੁਸੀਂ ਵੇਖ ਸਕਦੇ ਹੋ ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ। ਸਰ, ਉਹ ਕਹਿ ਰਹੇ ਨੇ ਕਿ ਬੀਜੇਪੀ ਵਾਲੇ ਕਹਿ ਰਹੇ ਨੇ, ਉੱਥੇ ਜਿਹੜੀ ਮੀਟਿੰਗ ਚੱਲ ਰਹੀ ਸੀ, ਕਹਿੰਦੇ ਅਸੀਂ ਵੀ ਕਿਸਾਨ ਆ, ਸਾਨੂੰ ਵੀ ਪਤਾ ਕਿਸਾਨੀ ਕੀ ਹੁੰਦੀ ਹੈ।
ਕਿਸਾਨੀ ਦਾ ਆਹ ਕਿਸਾਨ ਜਾ ਰਹੇ ਜੀ, ਉਹਦੇ ਕੁਰਸੀ ਦੇ ਚਾਹਤ ਦੇ ਭੁੱਖੇ ਹੈਗੇ ਨੇ ਕੁਰਸੀ ਵਾਲੇ ਨੇ। ਜਿਹੜੇ ਕਿਸਾਨ ਦੇ ਕਿਸਾਨ ਉਹ ਹੁੰਦੇ ਨੇ ਧੁੱਪਾਂ ਵਿੱਚ ਬਹਿੰਦੇ, ਰੇਲ ਦੀਆਂ ਪਟੜੀਆਂ ਤੇ ਬਹਿੰਦੇ ਨੇ, ਆਹ ਜਿਹੜੇ ਪੱਥਰਾਂ ਗੀੜਿਆਂ ਤੇ ਬਹਿੰਦੇ ਉਹ ਕਿਸਾਨ ਜੀ। ਜਿਹੜੇ ਕੁਰਸੀ ਦੀ ਚਾਹਤ ਵਾਲਾ ਉਹ ਕਿਸਾਨ ਨਹੀਂ, ਮੈਂ ਕਿਸਾਨ ਹੀ ਮੰਨਦੇ ਉਹਨੂੰ। ਜਿਹੜੇ ਕਿਸਾਨ ਪੱਥਰ ਨਹੀਂ ਮਾਰਦੇ ਉਹ ਕਿਸਾਨ ਨਹੀਂ, ਉਹ ਗੁੰਡੇ ਸੀਗੇ। ਜਿਸ ਤਰ੍ਹਾਂ ਸਾਡੇ ਉੱਥੇ ਸ਼ੰਭੂ ਬਾਰਡਰ ਤੇ ਉਹਨਾਂ ਨੇ ਅੱਥਰੂ ਗੈਸ ਸੁੱਟੇ, ਉਹ ਕਿਸਾਨ ਸੀਗੇ। ਵੇਖੋ, ਅਸੀਂ ਆਪਣੇ ਹੱਕਾਂ ਵਾਸਤੇ ਜਾ ਰਹੇ ਹਾਂ, ਉਹਨਾਂ ਅਗਾੜੀ ਸਾਡੇ ਲੋਹੇ ਦੇ ਕਿੱਲ ਲਾ ਦਿੱਤੇ, ਵੱਡੇ ਵੱਡੇ ਬੈਰੀਕੇਡਿੰਗ
ਕੱਲ ਭਿੱਟੇਵੱਡ 'ਚ ਕੀ ਹੋਇਆ?
ਭਿੱਟੇਵੱਡ 'ਚ ਵੇਖੋ ਜੀ, ਜਦੋਂ ਭਾਜਪਾ ਪਾਰਟੀ ਦੇ ਕੋਈ ਆਪਣੇ ਕਾਰਕੁਨ ਆ ਰਹੇ ਸੀਗੇ ਤੇ ਸਾਡੇ ਜਿਹੜੇ ਸਾਨੂੰ ਪੀਸਫੁਲ ਕਹਿਣ ਵਾਸਤੇ ਕਿਹਾ ਵਾ ਵੀ ਪੀਸਫੁਲ ਉਹਨਾਂ ਦੇ ਨਾਲ ਉਹਨਾਂ ਨੂੰ ਸਵਾਲ ਜਵਾਬ ਕਰੋ ਵੀ ਜੇ ਉੱਥੇ ਸ਼ੰਭੂ ਬਾਰਡਰ ਤੇ ਲਖੌੜੀ ਆਪਣਾ ਲਿਖੀ ਆਪ ਦੂਜੇ ਖਨੌਰੀ ਬਾਰਡਰ ਤੇ ਸਾਡੇ ਜਿਹੜੇ ਸ਼ੁਭਕਰਨ ਵੀਰ ਨੂੰ ਸ਼ਹੀਦ ਕੀਤਾ, ਉਹਦਾ ਕਸੂਰ ਕੀ ਸੀਗਾ? ਅਸੀਂ ਤੇ ਉਹ ਮੰਗਾਂ ਰੱਖਣ ਡਏ ਉਹਨਾਂ ਅਗਾੜੀ ਵੀ ਇਹ ਕੀ ਉਹਦਾ ਕਸੂਰ ਕੀ ਜਿਹੜਾ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ। ਤੇ ਇਹ ਅੱਗੋਂ ਉਲਟ ਜਿਹੜੇ ਸਾਡੇ ਪਿੰਡਾਂ ਦੇ ਵਿੱਚੋਂ ਉਹਨਾਂ ਗੁੰਡੇ ਪਾਲੇ ਹੋਏ ਆ, ਉੱਠ ਕੇ ਕਿਸਾਨਾਂ ਨੂੰ ਪੱਥਰ ਮਾਰਨ ਲੱਗ ਪਏ। ਉਹ ਕਿਸਾਨ ਹੀ ਕਿਸਾਨ ਨਹੀਂ ਗਿਣਦੇ ਉਹਨਾਂ ਨੂੰ ਜੀ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਕਿਸਾਨ, ਪਰ ਉਹ ਕਹਿ ਰਹੇ ਨੇ ਜੀ ਕਿ ਜਮਹੂਰੀ ਹੱਕ ਹੈ, ਹਰ ਕਿਸੇ ਨੂੰ ਲੋਕ ਨੂੰ ਵੋਟ ਮੰਗਣ ਦਾ ਅਧਿਕਾਰ ਹੈ, ਤੁਸੀਂ ਤੇ ਉਹ ਵੀ ਡੱਕਣ ਡਏ ਜੀ।
ਵੋਟ ਮੰਗਣ, ਇਸ ਤਰ੍ਹਾਂ ਵੋਟ ਥੋੜ੍ਹੀ ਮੰਗੀ ਜਾਂਦੀ ਆ। ਇਹ ਵੋਟ ਆ? ਵੋਟ ਵੇਖੋ, ਵੋਟ ਉਹ ਨੇ ਜਿਹਨੂੰ ਅਧਿਕਾਰ, ਮੈਂ ਮੰਨਦਾ ਸਾਰਿਆਂ ਨੂੰ ਅਧਿਕਾਰ ਵੋਟ ਮੰਗਣ ਦਾ, ਪਰ ਸਾਡੀਆਂ ਜਿਹੜੀਆਂ ਮੰਗਾਂ, ਸਾਡੀ ਮੰਗਾਂ ਦੇ ਜਵਾਬ ਤੇ ਦੇਣ। ਸਾਡੀ ਮੰਗ ਦਾ ਕਿਸੇ ਦਾ ਜਵਾਬ ਨਹੀਂ ਦੇਣ ਡਏ ਹਾਲੇ ਤੱਕ, ਤੇ ਕਾਹਦਾ ਹੱਕ ਹੈ ਉਹਨਾਂ ਨੂੰ, ਦੱਸੋ ਜੀ?
ਤਾਂ ਹੁਣ ਜਿਹੜਾ ਹੈਗਾ ਪ੍ਰਦਰਸ਼ਨ ਕਿਸ ਤਰੀਕੇ ਨਾਲ ਰਹੇਗਾ?
ਪ੍ਰਦਰਸ਼ਨ ਵੇਖੋ, ਅਸੀਂ ਐਸਐਸਪੀ ਸਾਹਿਬ ਦੇ ਦਫ਼ਤਰ ਹੁਣ ਆਏ ਆ, ਉੱਥੇ ਹੁਣ ਲੱਗ ਜਾਂਦਾ ਪਤਾ ਕਿੰਨਾ ਚਿਰ ਸਾਨੂੰ ਐਸਐਸਪੀ ਸਾਹਿਬ ਕੀ, ਅਸੀਂ ਤੇ ਪਰਚਾ ਕਰਾਉਣਾ ਉਹਨਾਂ ਦੇ। ਜਿਹੜੇ ਗੁੰਡੇ ਭਾਜਪਾ ਨੇ ਪਾਲ ਰੱਖੇ ਨੇ, ਉਹ ਗੁੰਡਿਆਂ ਨੇ ਕੱਲ ਸਾਡੇ ਕਿਸਾਨਾਂ ਤੇ ਜਿਹੜੇ ਉਹਨਾਂ ਨੂੰ ਸਵਾਲ ਜਵਾਬ ਕਰਨ ਡਏ ਨੇ, ਤੇ ਸਵਾਲ ਜਵਾਬ ਕਰਨ ਵਾਲੇ ਨੇ ਉੱਤੇ ਕੀ ਅਸੀਂ ਆਪਣਾ ਹੱਕ ਲੈ ਨਹੀਂ ਸਕਦੇ, ਪੁੱਛ ਨਹੀਂ ਸਕਦੇ ਵੀ ਸਾਡੇ ਜਿਹੜੇ ਸ਼ੁਭਕਰਨ ਨੂੰ ਸ਼ਹੀਦ ਕੀਤਾ, ਕਿਉਂ ਕੀਤਾ, ਗੋਲੀ ਮਾਰੀ ਕਿਉਂ ਮਾਰੀ, ਕਾਹਦੇ ਵਾਸਤੇ ਗੋਲੀ ਮਾਰੀ ਆ? ਜੇ ਉਹ ਆਪਣੇ ਹੱਕ ਲੈਣ ਵਾਸਤੇ ਉਹਨੂੰ ਗੋਲੀ, ਇੱਕ ਆਪਣੇ ਰੋਜੀ ਰੋਟੀ ਵਾਸਤੇ ਗਿਆ, ਆਪਣੇ ਕਿਸਾਨਾਂ ਦੀ ਮਦਦ ਵਾਸਤੇ ਗਿਆ ਤੇ ਉਹਨੂੰ ਗੋਲੀ ਮਾਰ ਕੇ ਸ਼ਹੀਦ ਕਰ ਦਿੱਤਾ।
ਕੱਲ ਦੀ ਘਟਨਾ ਤੋਂ ਬਾਅਦ ਹੁਣ ਪੰਜਾਬ ਦੇ ਵਿੱਚ ਜਿਸ ਤਰੀਕੇ ਨਾਲ ਮਾਹੌਲ ਖਰਾਬ ਨਹੀਂ ਹੋ ਰਿਹਾ, ਤੁਸੀਂ ਸਮਝਦੇ ਹੋ?
ਇਹ ਮਾਹੌਲ ਖਰਾਬ ਨਹੀਂ ਆ, ਅਸੀਂ ਆਪਣੀ ਮੰਗ ਕਰਨ ਦੇ। ਉਹ ਆਪਣੇ ਵੋਟ ਵਾਸਤੇ ਆਖਦੇ, ਅਸੀਂ ਆਪਣੀ ਮੰਗ ਵਾਸਤੇ ਜਾ ਸਕਦੇ ਹਾਂ। ਅਸੀਂ ਹਰ ਇੱਕ ਦਫ਼ਤਰ ਵਿੱਚ ਜਾ ਸਕਦੇ ਹਾਂ, ਡੀਸੀ ਦਫ਼ਤਰ ਜਾ ਸਕਦੇ ਹਾਂ, ਐਮਐਲਏ ਦੇ ਘਰ ਜਾ ਸਕਦੇ ਹਾਂ, ਮੰਤਰੀ ਦੀਆਂ ਕੋਠੀਆਂ ਨੂੰ ਘੇਰ ਸਕਦੇ ਹਾਂ। ਸਾਡੇ ਵੀ ਹੱਕ ਆ ਕਿ ਮੰਤਰੀ ਰੋਟੀ ਨਹੀਂ ਖਾਂਦੇ ਜਾਂ ਕਿਹੜਾ ਭਾਜਪਾ ਦਾ ਰੋਟੀ ਨਹੀਂ ਖਾਂਦਾ, ਕਾਂਗਰਸ ਦਾ ਨਹੀਂ ਖਾਂਦਾ, ਅਕਾਲੀ ਦਾ ਨਹੀਂ ਖਾਂਦਾ, ਔਰ ਆਮ ਆਦਮੀ ਦਾ ਨਹੀਂ ਖਾਂਦਾ, ਸਾਰੇ ਰੋਟੀ ਖਾ ਕੇ ਸੌਂਦੇ ਨੇ। ਇਹ ਸਾਰੇ ਉਹ ਨੇ ਜਿਹੜੇ ਅੰਨ ਪੈਦਾ ਕਰਕੇ ਦੇਣ ਵਾਲੇ ਆ, ਇਹ ਉਹ ਜਾ ਰਹੇ ਨੇ। ਜਿਹੜੇ ਪੱਥਰ ਮਾਰਨ ਵਾਲੇ ਉਹ ਗੁੰਡੇ ਨੇ। ਤੁਹਾਡੇ ਕੈਮਰੇ ਦੀ ਅੱਖ ਵਿੱਚ ਹੀ ਪਤਾ ਲੱਗ ਰਿਹਾ ਵੀ ਕਿਹੜੇ ਪੱਥਰ ਮਾਰਨ ਦੇ, ਕਿਹੜੇ ਕੀ ਮੰਗਣ ਡੇ ਸੀ, ਵੋਟਾਂ ਕੌਣ ਮੰਗਣ ਡੇ, ਕਿਸ ਤਰ੍ਹਾਂ ਮੰਗਦੇ।
ਤਾਂ ਪੁਲਿਸ ਦੇ ਦਫ਼ਤਰ ਅਗਾੜੀ ਮੌਜੂਦ ਹਾਂ, ਤਾਂ ਐਸਐਸਪੀ ਜਿਹੜੇ ਨੇ Amritsar ਦਿਹਾਤੀ ਦੇ ਨੇ, ਲੇਕਿਨ ਕਿਸਾਨਾਂ ਵੱਲੋਂ ਪੱਕੇ ਮੋਰਚੇ ਇੱਥੇ ਸਥਾਪਿਤ ਕਰ ਦਿੱਤੇ ਗਏ ਨੇ। ਤੁਸੀਂ ਤਸਵੀਰਾਂ ਰਾਹੀਂ ਵੇਖ ਸਕਦੇ ਹੋ ਆਪਣੀ ਟੀਵੀ ਸਕਰੀਨ ਦੇ ਉੱਤੇ ਕਿ ਕਿਸਾਨ ਜਿਹੜੇ ਗੁੱਸੇ 'ਚ ਨੇ, ਤਾਂ ਉਹਨਾਂ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਇਹ ਤਸਵੀਰਾਂ ਨੇ। ਫਿਲਹਾਲ ਭਾਜਪਾ ਦੇ ਨਾਲ ਜਿਹੜੀ ਇੱਕ ਉਲਝਣ ਪਈ ਸੀ, ਜਿਹੜੀ ਕਿ ਭਿੱਟੇਵੜ ਪਿੰਡ 'ਚ, ਉਸ ਤੋਂ ਬਾਅਦ ਜਿਹੜਾ ਹੈ ਹੁਣ ਕਿਸਾਨ ਜਿਹੜੇ ਨੇ ਉਹ ਇਸ ਵੇਲੇ ਸੜਕਾਂ ਤੇ ਉਤਰ ਆਏ ਨੇ ਔਰ ਹੁਣ ਸਰਕਾਰੀ ਦਫ਼ਤਰਾਂ ਦੇ ਘਿਰਾਵ ਕੀਤੇ ਜਾ ਰਹੇ ਨੇ ਅਤੇ ਉਸ ਤੋਂ ਬਾਅਦ ਜਿਹੜਾ ਹੈ ਪ੍ਰਦਰਸ਼ਨ ਦੀਆਂ ਤਸਵੀਰਾਂ ਬਕਾਇਦਾ ਤੌਰ ਦੇ ਉੱਤੇ ਇੱਥੇ ਵੇਖ ਰਹੇ ਹੋ। ਤਾਂ ਇੱਥੇ ਲਗਾਤਾਰ ਪ੍ਰਦਰਸ਼ਨ ਚੱਲਦਾ ਰਹੂਗਾ। ਤਾਂ ਇਹ ਪ੍ਰਦਰਸ਼ਨ ਦੀ ਤਸਵੀਰ ਤੁਹਾਨੂੰ ਸਾਂਝੀ ਕੀਤੀ ਹੈ। ਤਾਂ ਆਉਣ ਵਾਲੇ ਸਮੇਂ 'ਚ ਹੋਰ ਤਿੱਖੇ ਸੰਘਰਸ਼ ਔਰ ਤਿੱਖੇ ਵਿਰੋਧ ਵੇਖਣ ਨੂੰ ਮਿਲ ਸਕਦੇ ਨੇ। ਲਗਾਤਾਰ ਦੱਸਣਾ ਚਾਹਾਂਗੇ ਕਿ ਪੰਜਾਬ ਦੇ ਵਿੱਚ ਹਾਲਾਤ ਕੁਝ ਚੋਣਾਂ ਨੂੰ ਲੈ ਕੇ ਵੱਖਰੇ ਨਜ਼ਰ ਆ ਰਹੇ ਨੇ। ਤਾਂ ਵੱਖਰੇ ਹਾਲਾਤਾਂ ਦੇ ਵਿੱਚ ਜਿਹੜਾ ਹੈ ਇਹ ਇੱਕ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਤੁਸੀਂ ਦੇਖ ਸਕਦੇ ਹੋ ਕਿ ਜਿੱਥੇ ਕਿ ਰੋਜ਼ ਲੋਕ ਕੰਮ ਕਰਾਉਣ ਵਾਸਤੇ ਆਉਂਦੇ ਨੇ, ਉੱਥੇ ਹੁਣ ਕਿਸਾਨਾਂ ਵੱਲੋਂ ਪੱਕਾ ਮੋਰਚਾ ਇੱਥੇ ਵੀ ਸਥਾਪਿਤ ਕਰਤਾ ਗਿਆ ਹੈ। ਸ਼ੰਭੂ ਮੋਰਚੇ ਤੇ ਪ੍ਰੋਟੈਸਟ ਚੱਲ ਰਿਹਾ ਹੈ। ਸ਼ੰਭੂ ਰੇਲਵੇ ਸਟੇਸ਼ਨ ਬੰਦ ਕੀਤਾ ਗਿਆ ਹੈ, ਰੇਲ ਟਰੈਕ ਬੰਦ ਨੇ। ਤਾਂ ਹੁਣ Amritsar ਦੇ ਐਸਐਸਪੀ ਦਫ਼ਤਰ ਦੇ ਅੱਗੇ ਧਰਨਾ ਲਗਾ ਦਿੱਤਾ ਗਿਆ ਹੈ। ਅੱਜ ਸੜਕਾਂ ਤੇ ਮਾਰਚ ਕੱਢੇ ਗਏ, ਗੁੱਸਾ ਵੀ ਕਿਸਾਨ ਆਗੂਆਂ ਵੱਲੋਂ ਰੱਖਿਆ ਗਿਆ ਔਰ ਆਉਣ ਵਾਲੇ ਸਮੇਂ 'ਚ ਹੋਰ ਪ੍ਰਦਰਸ਼ਨ ਵੱਧ ਸਕਦਾ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.